ਤੇ ਪਹੁੰਚੋ ਜਰੂਰ ਸਾਰੇ, ਜਿੱਥੇ ਵੀ ਪਹੁੰਚਣਾ ਆ, ਜਿੱਥੋਂ ਵੀ ਇਹਨਾਂ ਦਾ ਹੁਕਮ ਆ, ਉੱਥੇ ਜਰੂਰ ਪਹੁੰਚੋ। ਇੰਨਾ ਚਾਹੁੰਦਾ ਖਿਮਾ ਦਾ ਜਾਚਕ ਆ। ਧੰਨਵਾਦ ਜੀ।
ਜਿਹੜੇ ਸਿਆਣੇ ਬੰਦੇ ਆ, ਹੌਲੀ ਹੌਲੀ ਉਹਨਾਂ ਦੇ ਪਿੱਛੇ ਨੂੰ ਜਾਣਾ ਹੁੰਦਾ ਤੇ ਯੂਥ ਜਿਹੜਾ ਸੰਭਾਲੂਗਾ ਕਮਾਨ, ਫੇਰ ਹੀ ਇਹ ਲੜਾਈਆਂ ਜਿੱਤੀਆਂ ਜਾਣੀਆਂ, ਕਿਉਂਕਿ ਜਿਹੋ ਜਿਹੇ ਆਪਣੇ ਮੂਹਰੇ ਮਸਲੇ ਖੜੇ ਆ, ਦਾ ਧਿਆਨ ਦਿਵਾਉਣ ਲਈ ਆਪਾਂ ਨੂੰ ਲੜਨਾ ਪੈਂਦਾ, ਕਿਉਂਕਿ ਜੇ ਆਪਣੀ ਜਥੇਬੰਦੀ ਨੇ ਮੰਗ ਰੱਖੀ ਵਾਹਗਾ ਤੇ ਹੁਸੈਨੀ ਵਾਲਾ ਬਾਰਡਰ ਖੋਲ੍ਹਣ ਦੀ, ਉਹ ਮੰਗ ਬੜੀ ਸੋਚ ਵਿਚਾਰ ਸਾਡੇ ਇੱਥੇ ਸਸਤੀਆਂ, ਅਸੀਂ ਉਹ ਜਾ ਕੇ ਜੇ ਉੱਥੇ ਵੇਚ ਦਈਏ ਤੇ ਸਾਡੇ ਉਧਰਲੇ ਪੰਜਾਬੀ ਭਰਾਵਾਂ ਦਾ ਵੀ ਫਾਇਦਾ ਹੋ ਸਕਦਾ। ਕੁਛ ਜਿਹੜੇ ਸੁੱਕੇ ਮੇਵੇ ਉੱਥੇ ਸਸਤੇ ਆ, ਉਹ ਆਪਣੇ ਬਾਰਡਰ ਜਿਹੜੇ ਖੋਲ੍ਹੇ ਜਾਣ ਤੇ ਆਪਾਂ ਨੂੰ ਬਹੁਤ ਫਾਇਦਾ ਹੈ। ਅੰਬਾਨੀਆਂ ਅਡਾਨੀਆਂ ਦੀਆਂ ਬੰਦਰਗਾਹਾਂ ਤੋਂ ਉਹ ਪਾਕਿਸਤਾਨ ਨਾਲ ਵਪਾਰ ਕਰ ਰਹੇ ਆ। ਸਿਰਫ ਪੰਜਾਬ ਦਾ ਰਸਤਾ ਹੀ ਬੰਦ ਕੀਤਾ ਕਿ ਪੰਜਾਬ ਜਿਹੜੇ ਆ, ਇੱਥੋਂ ਦਾ ਕਿਸਾਨ ਖੁਸ਼ਹਾਲ ਨਾ ਹੋ ਸਕੇ। ਦੀ ਹੱਦ ਸਾਂਝੀ ਆ, ਉਹਨਾਂ ਦਾ ਵਪਾਰ ਚੱਲਦਾ। ਬਾਕੀ ਜਿਹੜੇ ਵੱਡੇ ਵੱਡੇ ਕੰਟਰੀ ਆ, ਜਿੱਥੇ ਉਹਨਾਂ ਦੀਆਂ ਸਰਹੱਦਾਂ ਆ, ਉਹਨਾਂ ਰਾਹੀਂ ਇੱਕ ਦੂਜੇ ਦੇ ਦੇਸ਼ 'ਚ ਆਉਣ ਜਾਣੇ ਉਹਨਾਂ ਦਾ ਖੁੱਲੇ ਵੀਜ਼ੇ ਮਿਲਦੇ ਆ, ਵਪਾਰ ਚੱਲਦਾ ਹੈ। ਸੋ ਸਾਡਾ ਇਹਨਾਂ ਨੇ ਪਾਕਿਸਤਾਨ ਨਾਲ ਦੁਸ਼ਮਣਾਂ ਵਾਲਾ ਕੰਮ ਬਣਾਇਆ ਹੋਇਆ। ਉਸੇ ਜ਼ਮੀਨ 'ਚ ਰਹਿਣਾ, ਅਸੀਂ ਵੀ ਉੱਥੇ ਹੀ ਸਾਹ ਲੈਣਾ ਇਸ ਧਰਤੀ ਤੇ ਤੇ ਜੇ ਹੋ ਸਕਦਾ ਕਿ ਆਪਾਂ ਅੱਗਾਂ ਦੇ ਕੋਈ ਹੈ ਨਹੀਂ ਏ, ਪਰ ਫੇਰ ਵੀ ਜਿਹੜਾ ਸਾਡਾ ਪ੍ਰਦੂਸ਼ਣ ਹੈ, ਇੰਨਾ ਨਹੀਂ ਜਿੰਨਾ ਫੈਕਟਰੀਆਂ ਦਾ ਪ੍ਰਦੂਸ਼ਣ ਹੈ। ਉਸ ਪ੍ਰਦੂਸ਼ਣ ਨੂੰ ਕੰਟਰੋਲ ਕਰਨ ਲਈ ਸਰਕਾਰ ਦੀਆਂ ਸਮੱਸਿਆਵਾਂ ਹੈ, ਇਹਨਾਂ ਲਈ ਵੀ ਸਰਕਾਰ ਦੇ ਕੰਨਾਂ ਤੱਕ ਗੱਲਾਂ ਪਹੁੰਚਾਉਣ ਲਈ ਸਾਨੂੰ ਵੱਡੇ ਵੱਡੇ ਇਕੱਠ ਕਰਨੇ ਪੈਂਦੇ ਆ। ਉੱਥੇ ਵੀ ਜਾਣ ਦੀ ਸਾਨੂੰ ਜ਼ਰੂਰਤ ਹੁੰਦੀ ਹੈ। ਅਸੀਂ ਉਹੀ ਸਹਿਯੋਗ ਦੀ ਆਸ ਜਿਹੜਾ ਲੋਕਾਂ
ਸਾਰੇ ਜਾਣਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਬਈ ਜੇ ਕਿਸੇ ਨੂੰ ਕੋਈ ਵੀ ਪ੍ਰੋਬਲਮ ਆਉਂਦੀ ਆ ਤੇ ਜਥੇਬੰਦੀ ਨਾਲ ਜ਼ਰੂਰ ਰਾਬਤਾ ਕਰਿਆ ਕਰੋ, ਕਿਉਂਕਿ ਇਹ
ਅਸੀਂ ਆਪਣੇ ਬੱਚਿਆਂ ਨੂੰ ਕੀ ਦੇ ਕੇ ਜਾਣਾ? ਇਹਦਾ ਮਤਲਬ ਅਸੀਂ ਵੀ ਉਹਦੇ ਜ਼ਿੰਮੇਵਾਰ ਆ। ਅਸੀਂ ਜੇ ਅੱਜ ਨਹੀਂ ਬੋਲਦੇ ਤਾਂ ਅੱਜ ਨੌਜਵਾਨੋ, ਤੁਹਾਡੇ ਮੋਢਿਆਂ ਤੇ ਜ਼ਿੰਮੇਵਾਰੀ ਆ।
ਜੀ, ਅੱਜ ਜਿਹੜਾ ਧਰਨਾ ਲਗਾਇਆ ਜਾ ਰਿਹਾ, ਕੀ ਕਾਰਨ ਹੋ ਗਿਆ?
ਮੈਂ ਤਰਪ੍ਰੀਤ ਸਿੰਘ ਉੱਪਲ, ਜ਼ਿਲ੍ਹਾ ਕਨਵੀਨਰ ਯੂਥ ਵਿੰਗ। ਅੱਜ ਜਿਹੜਾ ਧਰਨਾ ਸਾਡਾ ਪਾਵਰਕੌਮ ਨੂੰ ਹੈਗਾ, ਕਿਉਂਕਿ ਜਿਹੜੀ ਆ ਸਰਕਾਰ ਨੇ ਪਹਿਲਾਂ ਵਾਅਦਾ ਕੀਤਾ ਸੀ ਸਾਡੇ ਨਾਲ, ਜਿਹੜੀ ਝੋਨੇ ਲਈ ਤੁਹਾਨੂੰ ਬੱਤੀ ਆ ਉਹ ਨਿਰਵਿਘਨਤਾ ਸਹਿਤ ਅੱਠ ਘੰਟੇ ਮਿਲੂਗੀ। ਕੱਲ੍ਹ ਇਹਨਾਂ ਨੇ ਇੱਕ ਨਾਦਰਸ਼ਾਹੀ ਫਰਮਾਨ ਜਾਰੀ ਕਰਤਾ, ਜਿਹੜੀ ਲਾਈਟ ਆ ਉਹ ਤੁਹਾਨੂੰ ਛੇ ਘੰਟੇ ਮਿਲੂਗੀ। ਉਹ ਛੇ ਘੰਟਿਆਂ ਦੇ ਵਿੱਚੋਂ ਵੀ ਲਾਈਟ ਸਿਰਫ ਚਾਰ ਘੰਟੇ ਹੀ ਮੋਟਰਾਂ ਵਾਲੀ ਸਪਲਾਈ ਸਾਨੂੰ ਨਿਰਵਿਘਨਤਾ ਸਹਿਤ ਮਿਲ ਰਹੀ ਆ। ਸੋ ਅੱਜ ਸਾਡੀ ਮੰਗ ਆ, ਕਿਉਂਕਿ ਹਜੇ ਜਿਹੜੀਆਂ ਸਾਡੀਆਂ ਬਾਸਮਤੀਆਂ ਲੱਗਣ ਵਾਲੀਆਂ, ਝੋਨੇ ਦੀ ਫਸਲ ਹਜੇ ਪੂਰੀ ਤਿਆਰ ਨਹੀਂ ਹੋਈ, ਜਿਹਦੇ ਤਹਿਤ ਸਾਨੂੰ ਨਿਰਵਿਘਨਤਾ ਸਹਿਤ ਅੱਠ ਘੰਟੇ ਪ੍ਰੋਪਰ ਬਿਜਲੀ ਮਿਲੂਗੀ ਤਾਂ ਸਾਡੀ ਫਸਲ ਬਚੂਗੀ। ਅੱਜ ਅਸੀਂ ਮੰਗ ਕਰਦੇ ਹਾਂ ਇੱਥੇ ਐਕਸੀਅਨ ਸਾਹਿਬ ਤੋਂ ਕਿ ਸਾਡੀ ਗੱਲ ਜਿਹੜੀ ਆ ਉੱਪਰਲੇ ਅਦਾਰੇ ਤੱਕ ਪਹੁੰਚਾਈ ਜਾਵੇ, ਤਾਂ ਜੋ ਕਿ ਸਾਨੂੰ ਅੱਠ ਘੰਟੇ ਜਿਹੜੀ ਆ ਬੱਤੀ, ਉਹ ਹਜੇ ਲਗਭਗ ਦੋ ਮਹੀਨੇ ਘੱਟੋ ਘੱਟ ਜਿਹੜੀ ਆ ਅੱਠ ਘੰਟੇ ਲਗਾਤਾਰ ਬੱਤੀ ਸਪਲਾਈ ਜਿਹੜੀ ਉਹ ਮਿਲੇ, ਤਾਂ ਜੋ ਕਿ ਜਿਹੜੀ ਫਸਲ ਝੋਨੇ ਦੀ ਸਾਡੀ ਲੱਗੀ ਹੋਈ ਆ ਉਹ ਵਧੀਆ ਤਰੀਕੇ ਨਾਲ ਪਲ ਸਕੇ।
ਜੇਕਰ ਤੁਹਾਡੀਆਂ ਮੰਗਾਂ ਵੱਲ ਧਿਆਨ ਨਹੀਂ ਦਿੰਦੀ ਸਰਕਾਰ, ਅਗਲਾ ਸੰਘਰਸ਼ ਕੀ ਹੋਵੇਗਾ?
ਦੇਖੋ ਜੀ, ਸਾਡੀ ਮੈਨੇਜਮੈਂਟ ਕਮੇਟੀ, ਸਾਰੀ ਜ਼ਿਲ੍ਹਾ ਕਮੇਟੀ ਆਈ ਹੋਈ ਆ। ਸੋ ਜੇ ਸਰਕਾਰ ਨੇ ਅੱਜ ਮੰਗ ਪੱਤਰ ਲੈਣ ਤੋਂ ਬਾਅਦ ਸਾਨੂੰ ਅਣਗੌਲਿਆ ਕੀਤਾ ਜਾਂ ਅਣਦੇਖਿਆ ਕੀਤਾ, ਤਾਂ ਅਗਲਾ ਸੰਘਰਸ਼ ਜਿਹੜਾ ਉਹ ਤਿੱਖਾ ਹੋਊਗਾ। ਉਹ ਤਿੱਖੇ ਦਾ ਇਹ ਵੀ ਹੋਊਗਾ ਵੀ ਅਸੀਂ ਇੱਥੇ ਲਗਾਤਾਰ ਪ੍ਰਦਰਸ਼ਨ ਜਿਹੜਾ, ਲਗਾਤਾਰ ਧਰਨਾ ਪ੍ਰਦਰਸ਼ਨ ਜਿਹੜਾ ਜਾਰੀ ਕਰਾਂਗੇ। ਉਹ ਬਾਕੀ ਜਿੱਦਾਂ ਸਾਡੀ ਗੱਲ ਹੋਊਗੀ, ਇਸ ਤੋਂ ਬਾਅਦ ਜਿਹੜੀ ਕਮੇਟੀ ਬੈਠ ਕੇ ਉਹ ਸਾਰੀ ਗੱਲ ਤੈਅ ਕਰੂਗੀ।
ਅੱਜ ਜਿਹੜਾ ਧਰਨਾ ਲਗਾਇਆ ਗਿਆ, ਉਹ ਇੱਕ ਦਿਨ ਦਾ ਲਗਾਇਆ ਗਿਆ?
ਅੱਜ ਜਿਹੜਾ ਧਰਨਾ ਉਹ ਕੁਝ ਘੰਟਿਆਂ ਦਾ। ਅੱਜ ਅਸੀਂ ਮੰਗ ਪੱਤਰ ਦੇਣਾ ਐਕਸੀਅਨ ਸਾਹਿਬ ਨੂੰ, ਤਾਂ ਜੋ ਕਿ ਗੱਲ ਸਾਡੀ ਆ ਉੱਪਰਲੇ ਅਦਾਰੇ ਤੱਕ ਲਿਜਾਈ ਜਾਵੇ। ਤੇ ਇਸ ਤੋਂ ਬਾਅਦ ਵੀ ਸਾਨੂੰ ਬੱਤੀ ਦੀ ਸਪਲਾਈ ਪ੍ਰੋਪਰ ਨਾ ਮਿਲੀ ਤੇ ਅਗਲਾ ਸੰਘਰਸ਼ ਜਿਹੜਾ ਇਸ ਤੋਂ ਤਿੱਖਾ ਕਰਾਂਗੇ।
ਮੈਂ ਗੁਰਕਮਲ ਸਿੰਘ, ਜ਼ਿਲ੍ਹਾ ਸਕੱਤਰ ਕਿਰਤੀ ਕਿਸਾਨ ਯੂਨੀਅਨ।
ਕੀ ਨਾਮ ਜੀ?
ਸੋ ਅੱਜ ਅਸੀਂ ਕਿਸਾਨੀ ਨੂੰ ਆ ਰਹੀਆਂ ਮੁਸ਼ਕਲਾਂ ਦੇ ਸੰਬੰਧ ਵਿੱਚ, ਜਿਹੜੀਆਂ ਕਿ ਪਾਵਰਕੌਮ ਵੱਲੋਂ ਬਿਜਲੀ ਅੱਠ ਘੰਟੇ ਦਾ ਵਾਅਦਾ ਕਰਕੇ ਛੇ ਘੰਟੇ ਦਿੱਤੀ ਜਾ ਰਹੀ ਹੈ। ਕਿਸਾਨੀ ਦਾ ਜਿਹੜਾ ਝੋਨਾ ਆ ਜੋ ਲੱਗਾ ਆ, ਉਹ ਝੋਨਾ ਖੱਤਿਆਂ 'ਚ ਸੁੱਕ ਰਿਹਾ, ਸੜ ਰਿਹਾ। ਗਰੀਬ ਕਿਸਾਨ ਕੋਈ ਇੰਨਾ ਪ੍ਰਬੰਧ ਹੈ ਨਹੀਂ ਕਿ ਜਿਹੜਾ ਕੋਈ ਜਨਰੇਟਰਾਂ ਦਾ ਪ੍ਰਬੰਧ ਕਰ ਸਕੇ। ਸੋ ਉਹਦਾ ਬੁਰਾ ਹਾਲ ਹੋਇਆ ਪਿਆ ਅੱਜ ਦੇ ਦਿਨ 'ਚ, ਕਿਉਂਕਿ ਛੇ ਘੰਟਿਆਂ ਨਾਲ ਦੋ ਕਿਆਰੇ ਵੀ ਪਾਣੀ ਨਹੀਂ ਭਰਦੇ। ਸੋ ਇਸ ਕਰਕੇ ਇਹ ਜਿਹੜਾ ਵਾਅਦਾ ਕੀਤਾ ਸੀ ਭਗਵੰਤ ਮਾਨ ਸਰਕਾਰ ਨੇ, ਉਹਦੀ ਵਾਅਦਾ ਖਿਲਾਫੀ ਕਰਾ ਖਿਲਾਫ ਅਸੀਂ ਪ੍ਰੋਟੈਸਟ ਕਰਨ ਲਈ ਅੱਜ ਦੋਨਾਂ ਡਿਵੀਜ਼ਨਾਂ ਅੱਗੇ, ਨਕੋਦਰ ਦੀਆਂ ਅੱਗੇ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ ਤੇ ਆਪਣਾ ਮੰਗ ਪੱਤਰ ਇਹਨਾਂ ਨੂੰ ਦੇਣ ਆਏ ਹਾਂ, ਜਿਹੜਾ ਕਿ ਪੰਜਾਬ ਸਰਕਾਰ ਨੂੰ ਅੱਗੇ ਕਰ ਦੇਣਗੇ ਕਨਵੇ। ਤੇ ਨਾਲੇ ਜਿਹੜੀ ਸਾਡੀ ਮੰਗ ਆ, ਇਹਨੂੰ ਉੱਪਰ ਉੱਚ ਅਧਿਕਾਰੀਆਂ ਨਾਲ ਵਿਚਾਰ ਕੇ ਜਿਹੜੀ ਅੱਠ ਘੰਟੇ ਜਿਹੜੀ ਬਿਜਲੀ ਦੀ ਸਾਡੀ ਸਪਲਾਈ ਆ, ਉਹਨੂੰ ਬਹਾਲ ਕਰਨਗੇ। ਜੇ ਇਹ ਬਹਾਲ ਨਹੀਂ ਕਰਦੇ ਜਿਹੜਾ ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਤਾਂ ਫਿਰ ਇਸ ਤੋਂ ਬਾਅਦ ਅਸੀਂ ਇਹ ਤਿੱਖਾ ਐਕਸ਼ਨ ਕਰਾਂਗੇ। ਉਹ ਜਥੇਬੰਦੀ ਵਿਚਾਰ ਰਹੀ ਆ, ਇਹ ਸੰਯੁਕਤ ਮੋਰਚਾ ਵੀ ਇਹਦੇ ਬਾਰੇ ਫੈਸਲਾ ਲੈ ਰਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਪੂਰੇ ਪੰਜਾਬ ਭਰ 'ਚ ਅਸੀਂ ਪ੍ਰੋਟੈਸਟ ਜਿਹੜਾ ਉਹ ਕਰਾਂਗੇ।
ਹਾਂਜੀ ਸਰ, ਕੀ ਨਾਮ ਜੀ?
ਮੈਂ ਸੰਤੋਖ ਸਿੰਘ ਸੰਧੂ, ਸੂਬਾ ਕਮੇਟੀ ਮੈਂਬਰ ਕਿਰਤੀ ਕਿਸਾਨ ਯੂਨੀਅਨ।
ਅੱਜ ਅਸੀਂ ਦੋਹਾਂ ਐਕਸਨਾਂ ਦੇ ਦਫ਼ਤਰ ਜਿਹੜਾ ਉਹ ਸਪਲਾਈ ਨੂੰ ਲੈ ਕੇ, ਮਾੜੀ ਸਪਲਾਈ ਨੂੰ ਲੈ ਕੇ ਉਹ ਧਰਨਾ ਲਗਾਇਆ ਸੀ ਕਿਰਤੀ ਕਿਸਾਨ ਯੂਨੀਅਨ ਵੱਲੋਂ। ਤੇ ਹੁਣ ਸਾਡੀ ਦੋਹਾਂ ਐਕਸਨਾਂ ਨੂੰ ਅਸੀਂ ਮੰਗ ਪੱਤਰ ਵੀ ਦਿੱਤੇ ਆ ਤੇ ਉਹ ਦੋ ਦਿਨ ਦੇ ਇਹਨਾਂ ਨੂੰ ਸਮਾਂ ਦਿੱਤਾ ਵੀ ਜੇ ਸਾਡੀ ਅੱਠ ਘੰਟੇ ਬੱਤੀ ਨਹੀਂ ਪੂਰੀ ਕਰਦੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਦੋਹਾਂ ਦਫ਼ਤਰਾਂ ਦਾ ਘਿਰਾਓ ਕਰਾਂਗੇ। ਅੱਜ ਤਾਂ ਅਸੀਂ ਇਹਨਾਂ ਨੂੰ ਮੰਗ ਪੱਤਰ ਦੇਣ ਆਏ ਸੀ। ਤੇ ਦੂਜਾ ਜਿਹੜਾ ਹੈਗਾ ਵੀ ਐਕਸ਼ਨ ਸਾਹਿਬ ਨੇ ਭਰੋਸਾ ਦਵਾਇਆ ਉਹਨਾਂ ਨੇ ਵੀ ਇਹ ਤੁਹਾਡੀ ਮੰਗ ਅਸੀਂ ਚੇਅਰਮੈਨ ਤੇ ਹੀ ਭੇਜਦੇ ਹਾਂ, ਸਾਡੀ ਐਕਸ਼ਨ ਚੀਫ ਨਾਲ ਵੀ ਗੱਲ ਹੋਈ ਆ ਤੇ ਛੇ ਘੰਟੇ ਤਾਂ ਨਿਰਵਿਘਨ ਸਪਲਾਈ ਜਿਹੜੀ ਆ ਉਹ ਲਗਾਤਾਰ ਆਏਗੀ, ਉਹਦੇ ਵਿੱਚ ਕੋਈ ਕੱਟ ਨਹੀਂ ਹੋਏਗਾ। ਦੂਜਾ ਹੋਇਆ ਵੀ ਮਤਲਬ ਵੀ ਜਿਹੜੀ ਸਪਲਾਈ ਕਈ ਵਾਰੀ ਅੰਦਰੋਂ ਗ੍ਰਿਡ ਚੱਲਦਾ, ਜਿਹੜਾ ਸੁੱਚ ਬਾਹਰੋਂ ਕੱਟਿਆ ਜਾਂਦਾ, ਉਹ ਫੀਡਰ ਅੰਦਰੋਂ ਚੱਲਦਾ ਹੁੰਦਾ ਕਾਗਜ਼ਾਂ 'ਚ, ਬਾਹਰੋਂ ਲੋਕਾਂ ਨੂੰ ਸਪਲਾਈ ਨਹੀਂ ਮਿਲਦੀ। ਉਹਦੇ 'ਚ ਹੋਇਆ ਵੀ ਜੇ ਕਿਸੇ ਫੀਡਰ ਤੇ ਇਦਾਂ ਦੀ ਪ੍ਰੋਬਲਮ ਆਉਂਦੀ ਆ, ਉਹ ਸਾਡੇ ਨਾਲ ਡਿਸਕਸ, ਉਹਨੂੰ ਅਸੀਂ ਦੁਬਾਰਾ ਚਲਾਵਾਂਗੇ, ਉਹਦੀ ਬੱਤੀ ਅਸੀਂ ਪੂਰੀ ਉਹ ਕਰਾਂਗੇ। ਇਸ ਕਰਕੇ ਹੈਗਾ ਵੀ ਦੂਜਾ ਜਿਹੜਾ ਪੰਦਰਾਂ ਸਤਾਰਾਂ ਤਰੀਕ ਨੂੰ ਸੰਯੁਕਤ ਮੋਰਚੇ ਦਾ ਪ੍ਰੋਗਰਾਮ ਹੈ, ਸਾਰੇ ਹੀ ਪੰਜਾਬ ਦੇ ਮੰਤਰੀਆਂ ਦੇ ਅਸੀਂ ਤਿੰਨ ਘੰਟੇ ਘਿਰਾਓ ਕਰ ਰਹੇ ਹਾਂ। ਇਸ ਕਰਕੇ ਘਿਰਾਓ ਕਰ ਰਹੇ ਹਾਂ, ਇੱਕ ਤਾਂ ਅਸੀਂ ਉਹਦੇ ਵਿੱਚ ਇਹ ਜਿਹੜਾ ਮਸਲਾ ਲਿਆਂਦਾ ਵੀ ਹਰ ਖੇਤ ਤੇ ਨਹਿਰੀ ਪਾਣੀ ਸਾਨੂੰ ਲਾਇਆ ਜਾਵੇ ਤਾਂ ਕਿ ਆ ਬੱਤੀ ਵਾਲੇ ਝੰਜਟ ਚੋਂ ਵੀ ਨਿਕਲੀਏ ਤੇ ਸਾਡੇ ਲਈ ਉਹ ਜ਼ਮੀਨ ਨੂੰ ਤਾਕਤ ਵਾਲਾ ਪਾਣੀ ਵੀ ਮਿਲੇ ਤੇ ਸਾਡੇ ਵਾਲਾ ਥੱਲੇ ਵਾਲਾ ਪਾਣੀ ਬਚੇ ਵੀ, ਔਰ ਬਾਰਾਂ ਮਹੀਨੇ ਤੀਹ ਦਿਨ ਸਾਨੂੰ ਉਹ ਪਾਣੀ ਮਿਲੇ ਨਹਿਰ ਦਾ। ਇਹ ਨਹੀਂ ਵੀ ਦੇਖੋ ਹੁਣ ਸਾਰਾ ਭਾਂਡਾ ਜ਼ਿਮੀਂਦਾਰ ਸਿਰ ਭੰਨਿਆ ਜਾ ਰਿਹਾ ਵੀ ਝੋਨਾ ਜ਼ਿਮੀਂਦਾਰ ਲਾਉਂਦਾ, ਜਦ ਕਿ ਝੋਨਾ ਜ਼ਿਮੀਂਦਾਰ ਨਹੀਂ ਲਾਉਂਦਾ ਤੇ ਸਰਕਾਰ ਝੋਨਾ ਲਵਾਉਂਦੀ ਆ। ਹੁਣ ਜੇ ਸਾਨੂੰ ਬੱਤੀ ਅੱਠ ਘੰਟੇ ਮਿਲਣੀ ਆ, ਉਹ ਵੀ ਕਹਿੰਦੇ ਹੁਣ ਦੇਣੀ ਆ ਜੀ, ਤੇ ਜੇ ਨਹਿਰ ਦਾ ਪਾਣੀ ਦੇਣਾ ਉਹ ਵੀ ਕਹਿੰਦੇ ਹੁਣ ਦੇਣਾ। ਨਾ ਪਿਛਲੇ ਮਤਲਬ ਨੌ ਮਹੀਨਿਆਂ 'ਚ ਨਹਿਰ ਦਾ ਪਾਣੀ ਦੇਣਾ, ਨਾ ਨੌ ਮਹੀਨਿਆਂ 'ਚ ਸਾਨੂੰ ਬੱਤੀ ਦੇਣੀ ਆ। ਜੇ ਬੱਤੀ ਦੇਣੀ ਹੈ ਤਾਂ ਚਾਰ ਘੰਟੇ ਦੇਣੀ ਆ, ਦੇਣੀ ਇੱਕ ਦਿਨ ਛੱਡ ਕੇ ਆ। ਇਸ ਕਰਕੇ ਅਸੀਂ ਉਹ ਮੰਗ ਜਿਹੜੀ ਆ ਮੰਤਰੀਆਂ ਦੇ ਜਿਹੜਾ ਉਹ ਕੰਨਾਂ ਤੇ ਪਹੁੰਚਾ ਰਹੇ ਆ ਤਾਂ ਕਿ ਉਹ ਕੈਬਨਿਟ ਦੇ ਵਿੱਚ ਫੈਸਲਾ ਪਾਉਣ ਤੇ ਜਿਹੜਾ ਰਿਪੇਰੀਅਨ ਸਿਧਾਂਤ ਮੁਤਾਬਕ ਉਹ ਪਾਣੀ ਦੇ ਮਸਲੇ ਦਾ ਹੱਲ ਹੋਵੇ।